ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜੇ ਅੱਗੇ ਆ ਜਾਵੇ ਔਰ ਇਹਨਾਂ ਦੇ ਵਿੱਚ ਚਾਰ ਸੌਣਦੇ ਆ ਜਿਹਨਾਂ ਦੀਆਂ ਪਰੇਸ਼ਾਨੀਆਂ ਨੇ ਔਰ ਬੱਸ ਅੱਡੇ ਦੇ ਬਿਲਕੁਲ ਅਸੀਂ ਕੋਲ ਖੜੇ ਆ ਔਰ ਬੱਸ ਅੱਡੇ ਦੇ ਅੰਦਰ ਦੀਆਂ ਤਸਵੀਰਾਂ ਨੇ ਹਾਜੀ ਸਾਸੀ ਗਾਲ ਜੀ ਸਾਸੀ ਗਾਲ ਕੀ ਪ੍ਰੋਬਲਮ ਕੀ ਆ ਗਈ ਪ੍ਰੋਬਲਮ ਇਹੋ ਹੀ ਆ ਵੀ ਬਾਥਰੂਮ ਜਿਹੜੇ ਉਹ ਬਹੁਤ ਮਾੜੇ ਆ ਅਜੇ ਬੰਦਾ ਤੇ ਕਿਸੇ ਕੰਧ ਨਾਲ ਲਾ ਕੇ ਬਾਥਰੂਮ ਕਰ ਲੇਗਾ ਜਿਹੜੀ ਬੀਬੀ ਆ ਭੈਣ ਆ ਸਾਡੀ ਧੀ ਭੈਣ ਆ ਉਹ ਕਿੱਥੇ ਬਾਥਰੂਮ ਜਾਏਗੀ ਪਣ ਹਾਲਾਤ ਮਾੜੇ ਆ ਹਾਲਾਤ ਮਾੜੇ ਆ ਇੱਥੇ ਹੋਰ ਵੀ ਭਰਾਜੀ ਭਰਾਜੀ ਦੁਕਾਨਦਾਰ ਨੇ ਇੱਥੇ ਇਹਨਾਂ ਨਾਲ ਗੱਲ ਕਰ ਆ हां जी सर सत श्री अकाल जी सत श्री अकाल जी जनाब 24 ਘੰਟੇ ਇਹੀ ਬਹਿਣਾ ਹੁੰਦਾ ਦੁਕਾਨ ਦੇ ਕੋਲ ਤੇ ਬੋ ਘਟੀ ਘਟੀ ਜਾਂਦੀ ਹੈ ਨਾ ਕੋਈ ਬੋਲਦਾ ਨਾ ਕੋਈ ਕਰਦਾ ਆਂਦੇ ਆ ਲੋਕੀ ਸਾਰੇ ਨੇ ਦੇਖ ਕੇ ਚਲੇ ਜਾਂਦੇ ਬਸ ਬੋਲਦਾ ਕੋਈ ਨਹੀਂ ਹੈ ਵੀ ਇੱਥੇ ਗਾਂਦੇ ਨਾ ਪੇਦਾ ਨਾ ਕਿਸੇ ਦੀ ਡਿਊਟੀ ਪੱਕੀ ਹੈ ਨਾ ਕੁਛ ਐ ਹਾਲਾ ਇਥੇ 24 ਘੰਟੇ ਦਾ ਕੰਮ ਕਿਉਂ ਜੀ ਤੁਹਾਡੀ ਡਿਊਟੀ ਇਥੇ ਹਾਂ ਜੀ ਪਾਣੀ ਸਾਫ਼ ਹੈ ਟੁੱਟੀਆਂ ਚੱਲਦੀਆਂ ਟੁੱਟੀਆਂ ਚੱਲਦੀਆਂ ਜੇ ਨਹੀਂ ਚੱਲਦੀਆਂ ਹੁੰਆਂ ਤੇ ਨਹੀਂ ਚੱਲਦੀਆਂ ਕੀ ਗੱਲ ਹੈ ਆ ਜਿੰਦਾ ਹੁਣ ਵੇਖਿਆ ਬੰਦਾ ਟੁੱਟੀ ਉਰੇ ਵਾਲੀ ਪਹਿਲੀ ਪਹਿਲੀ ਟੁੱਟੀ ਬੰਦਾ ਆ ਉੜਲੀ ਹਾਂ ਚੱਲਦੀ ਪਈ ਹੁਣ ਚੱਲ ਵੀ ਆ ਹਾਂ ਤੱਕਏ ਲੋਕ ਕਿਉਂ ਪਰੇਸ਼ਾਨ ਨੇ ਨਹੀਂ ਨਾ ਨਹੀਂ ਪਤਾ ਸਾਹਿਬ ਜੀ ਗੰਦ ਇਹ ਵੀ ਹੁੰਦਾ ਉਹ ਗੰਦ ਲੋਕ ਹੀ ਪਾਉਂਦੇ ਬੜਾ ਵਾ ਬਾਕੀ ਇਹ ਬੁਰਸਣੇ ਸਫਾਈ ਸੁਥੀ ਕਰਨ ਲੱਗਾਂ ਆ ਗੁਰ ਜਾਂਦੇ ਆ ਉਹ ਦੱਸਦੇ ਇਹ ਕੀ ਅਸੂਲੇ ਹਾਲਾਤ ਜਿਹੜੇ ਆ ਉਹ ਬਾਥਰੂਮਾਂ ਦੇ ਆਸੂ ਮਾੜੇ ਨੇ ਔਰ ਅਸੀਂ ਹੋਰ ਵੀ ਦੁਕਾਨਦਾਰੀ ਵਾਲੇ ਕੋਲ ਗੱਲਬਾਤ ਕਰਦੇ ਆ ਜਾਣਦੇ ਆ ਕਿ ਕੀ ਹਾਲਾਤ ਨੇ ਇੱਥੋਂ ਦੇ ਦੁਕਾਨਦਾਰੀ ਵਾਲੇ ਨੂੰ ਆਵਾਜ਼ ਮਾਰੋ ਬਾਹਰ ਕੀ ਹਾਲਾਤ ਆ ਇੱਥੋਂ ਬਾਤ ਪਾਓ ਬਾਥਰੂਮ ਤੇ ਬਹੁਤ ਮਾੜੇ ਹਾਲਾਤ ਹੈ ਜੀ ਵਿੱਚੋਂ ਸਵੇਰ ਸਵੇਰ ਜ਼ਰੂਰ ਸਫਾਈ ਕਰਦੇ ਨੇ ਜਿਨ੍ਹਾਂ ਦੀ ਡਿਊਟੀ ਹੁੰਦੀ ਸਵੇਰ ਸਵੇਰ ਉਹ ਜ਼ਰੂਰ ਡਿਊਟੀ ਆਪਦੀ ਪੂਰੀ ਕਰਦੇ ਨੇ ਸਵੇਰ ਕੰਮ ਕਰਕੇ ਜਾਂਦੇ ਨੇ ਸਫਾਈ ਕਰਕੇ ਜਾਂਦੇ ਬਟ ਉਸ ਤੋਂ ਬਾਅਦ ਕੋਈ ਦੇਖਪਾਲਾ ਉਹ ਦਿਨ ਬਾਅਦ ਵਿੱਚ ਕੋਈ ਧਿਆਨ ਨਹੀਂ ਬਾਅਦ ਚ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਆਓ ਤੁਹਾਨੂੰ ਅੱਗੇ ਲੈ ਕੇ ਵੀ ਚਲਦੇ ਆਂ ਹੋਰ ਵੀ ਗੱਲਬਾਤ ਕਰਦੇ ਆਂ ਕਿ ਕੀ ਹਾਲਾਤ ਹੈ ਇੱਥੇ ਬਾਥਰੂਮਾਂ ਦੇ ਔਰ ਦੱਸ ਦਈਏ ਕਿ ਨਗਰ ਕਾਉਂਸਲ ਆਪਣੀ ਡਿਊਟੀ ਜਿਹੜੀ ਆ ਉਹ ਕਿੱਥੇ ਨਿਭਾ ਰਿਆ ਭਰਾ ਜੀ ਇਧਰ ਆਇਓ ਜੀ ਰੱਖ ਬਾਥਰੂਮ ਬਹੁਤ ਗੰਦਿਆ ਮਸ਼ਕ ਪਰਲੇ ਨਸ਼ੇੜੀ ਵੇ ਕਮੇ ਕਰਿਆ ਉਥੇ ਮਾੜਾ ਹਾਲ ਬਹੁਤ ਮਾੜਾ ਹਾਲ ਆ ਜੀ ਹਾਲ ਹਨਾ ਆ ਦੱਸ ਦਈਏ ਅਸੀਂ ਤੁਹਾਨੂੰ ਵੀਊ ਦੇ ਦਿੱਤੇ ਆ ਬੱਸ ਅੱਡੇ ਦੇ ਲੋਕਾ ਤੋਂ ਵੀ ਆ ਔਰ ਬਾਥਰੂਮਾਂ ਦੇ ਹਾਲਾਤ ਜਿਹੜੇ ਆ ਉਹ ਬਹੁਤ ਮਾੜੇ ਆ ਔਰ ਲਗਾਤਾਰ ਇਹ ਆਵਾਜ਼ ਕੀਤੀ ਜਾ ਰਹੀ ਆ ਕਿ ਜਿਹੜਾ ਬੱਸ ਅੱਡਾ ਉਸ ਨੂੰ ਨਵਾਂ ਬਣਾਇਆ ਜਾਵੇਗਾ ਔਰ ਬੱਸ ਅੱਡੇ ਨੂੰ ਬਿਲਕੁਲ ਤਿਆਰ ਕੀਤਾ ਜਾਵੇਗਾ ਕੀਤਾ ਕਦੋਂ ਜਾਵੇਗਾ ਕਦੋਂ ਕਰਿਆ ਜਾਵੇਗਾ ਜੇ 17 ਸਾਲਾਂ ਤੋਂ ਰਾਜ ਕਰਨ ਵਾਲੀਆਂ ਸਰਕਾਰਾਂ ਨੇ ਨਹੀਂ ਕਰਿਆ ਤਾ ਬਦਲਾਵ ਵਾਲਿਆਂ ਨੇ ਕਿੱਥੋਂ ਕਰ ਲੈਣਾ ਜਿਨ੍ਹਾਂ ਦਾ ਸਾਲ 150 ਰਹਿ ਗਿਆ ਤਾਂ ਹੁਣ ਵੇਖਦੇ ਆ ਕਿ ਇਹ ਬੱਸ ਡੇ ਦੇ ਹਾਲਾਤ ਸੁਧਰਦੇ ਆ ਜਾਂ ਨਹੀਂ ਸੁਧਰਦੇ ਇਹ ਤਸਵੀਰਾਂ ਅਸੀਂ ਲਗਾਤਾਰ ਤੁਹਾਡਾ ਸਾਂਝੀਆਂ ਕਰਦੇ ਰਹਿੰਨੇ ਆ ਔਰ ਅਕਸਰ ਹੀ ਤੁਹਾਨੂੰ ਦਿਨਾਂ ਨਗਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਵਿਖਾਉਂਦੇ ਰਹਿੰਨੇ ਆ ਔਰ ਬਾਥਰੂਮਾਂ ਦੀਆਂ ਟੂਟੀਆਂ ਜਦੋਂ ਟੁੱਟ ਜਾਂਦੀਆਂ ਤਾਂ ਪਰੇਸ਼ਾਨੀ ਆਉਂਦੀ ਆ ਬੱਚਿਆਂ ਨੇ ਬੀਬੀਆਂ ਨੇ ਭੈਣਾਂ ਨੇ ਜਦੋਂ ਬਾਥਰੂਮ ਜਾਣਾ ਫਿਰ ਪਰੇਸ਼ਾਨੀ ਆਉਂਦੀ ਆ ਤਾ ਲਗਾਤਾਰ ਲਗਾਤਾਰ ਅਸੀਂ ਇਸ ਵਾਸ ਸੜੇ ਦੀਆਂ ਕਈ ਕਵਰੇਜ ਤੁਹਾਨੂੰ ਬੁਹਾਰ ਚੁੱਕੇ ਆ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਪਹਿਲਾਂ ਵੀ ਵੇਖੀਆਂ ਤਾਂ ਹੁਣ ਅਸੀਂ ਗੱਲਬਾਤ ਕਰ ਦਈਏ ਕਿ ਜਦੋਂ ਦੀਨਾਨਗਰ ਦੇ ਬਸ ਸੜੇ ਦੇ ਅੰਦਰ ਐਂਟਰ ਹੁੰਦੇ ਆ ਤਾਂ ਫਿਰ ਇਹੀ ਧਿਆਨ ਵਿੱਚ ਆਉਂਦਾ ਕਿ ਦੀਨਾਨਗਰ ਦਾ ਬਸ ਸੜਾ ਜਿਹੜਾ ਉਹ ਕਿੰਨਾ ਕੁ ਵਧੀਆ ਕਿੰਨਾ ਕੁ ਸੋਹਣਾ ਕਈ ਵਾਰ ਤਾਂ ਇੱਥੇ ਨਹੀਂ ਪੱਥਰ ਰੱਖੇ ਗਏ ਆ ਲੇਕਿਨ ਨਹੀਂ ਪੱਥਰ ਕਿਉਂ ਰੱਖੇ ਜਾਂਦੇ ਸਿਰਫ ਵੋਟਾਂ ਵਟੂਰਨ ਲਈ ਔਰ ਇਹ ਹਾਲਾਤ ਨੇ ਦੀਨਾਨਗਰ ਦੇ ਬਸ ਸੜੇ ਦੇ ਸੱਚੀ ਕੱਲ ਇਹ ਬਾਥਰੂਮਾਂ ਦੇ ਕੀ ਹਾਲਾਤ ਬਹੁ ਮਾੜੇ ਹਾਲਾਤ ਆ ਸਰ ਇਹ ਕਿੰਨੀ ਸਵਾਰੀ ਆਉਂਦੀ ਆ ਪਰੇਸ਼ਾਨ ਹੁੰਦੇ ਆ ਬਾਥਰੂਮਾਂ ਦੇ ਬਹੁਤ ਮੰਦੇ ਹਾਲ ਬਹੁਤ ਜਿਆਦਾ ਸਵਾਰੀ ਪਰੇਸ਼ਾਨ ਹੁੰਦੀ ਬਾਥਰੂਮ ਦਾ ਬਹੁਤ ਮੰਦਾ ਹਾਲ ਆ ਸਰ ਸੱਦਾ ਪਰਚੀ ਵੀ ਲੰਦਾ ਸਾਰਾ ਕੁਝ ਕਰਦਾ ਤੇ ਸੁਵਿਧਾ ਕੀ ਦੇ ਰਿਹਾ ਸੁਵਿਧਾ ਕੁਛ ਨਹੀਂ ਜੀ ਸੁਵਿਧਾ ਕੁਛ ਨਹੀਂ ਦੇ ਰਹੇ ਸੁਵਿਧਾ ਕੋਈ ਨਹੀਂ ਤੇ ਲੱਗਦਾ ਤੁਹਾਨੂੰ ਇਹਦਾ ਸੁਧਾਰ ਹੋਵੇਗਾ ਕੋਈ ਦੀਨਾਨਗਰ ਦੇ ਬਸ ਸੁਧਾਰ ਹੋਣਾ ਚਾਹੀਦਾ ਜੀ ਹੋਵੇਗਾ ਕਿ ਨਹੀਂ ਹੋਣਾ ਚਾਹੀਦਾ ਸੁਧਾਰ ਹੋਇਆ ਨਹੀਂ ਬੜੀ ਦੇਰ ਹੋ ਗਈ ਇੱਥੇ اور تصویراں ਤੁਹਾਨੂੰ ਤੇ ਲਗਾਤਾਰ ਅਸੀਂ ਦੀਨਾ ਨਗਰ ਦੇ ਬਸ ਸੜੇ ਤੇ ਵਿਖਾਰਿਆ ਔਰ ਫਿਰ ਤੁਹਾਨੂੰ ਦੱਸ ਦਈਏ ਕਿ ਦੀਨਾ ਨਗਰ ਦੇ ਬਸ ਸੜੇ ਦਾ ਸੁਧਾਰ ਬਿਲਕੁਲ ਨਹੀਂ ਹੋ ਰਿਹਾ ਔਰ ਪਤਾ ਨਹੀਂ ਹੋਵੇਗਾ ਜਾਂ ਨਹੀਂ ਇਹ ਵੀਡੀਓ ਵੱਤਵਾ ਸ਼ੇਅਰ ਕਰ ਦਿਓ ਮੇਰੇ ਸਾਈ ਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾ ਨਗਰ ਜ਼ਿਲ੍ਹਾ ਗੁਰਦਾਸਪੁਰ